ਸਤੰਬਰ ਮਹੀਨੇ ਦੀ ਬੁਢਾਪਾ ਪੈਨਸ਼ਨ ਕਦੋਂ ਅਤੇ ਕਿੰਨੀ ਆਵੇਗੀ? ਬੁਢਾਪਾ ਪੈਨਸ਼ਨ 1500 ਜਾਂ ਫਿਰ 2500? ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਤੁਹਾਡੇ ਨਾਲ ਅਪਡੇਟ ਸਾਂਝੀ ਕਰਾਂਗੇ। ਤਾਂ ਹੁਣ ਸਤੰਬਰ ਮਹੀਨੇ ਦੀ ਪੈਨਸ਼ਨ ਕਿਸ ਤਰੀਕ ਨੂੰ ਆਵੇਗੀ ਅਤੇ ਕਦੋਂ ਅਤੇ ਕਿੰਨੀ ਆਵੇਗੀ, ਉਸ ਬਾਰੇ ਜਾਣਕਾਰੀ ਸਾਂਝੀ ਕਰਾਂਗੇ। 1500 ਆਵੇਗੀ ਜਾਂ ਫਿਰ 2500, ਕਿਉਂਕਿ ਪੰਜਾਬ ਸਰਕਾਰ ਨੇ 2500 ਬੁਢਾਪਾ ਪੈਨਸ਼ਨ ਦਾ ਐਲਾਨ ਕੀਤਾ ਹੋਇਆ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਗੁਜ਼ਾਰਿਸ਼ ਕਰਦੇ ਹਾਂ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਇਸ ਸੰਬੰਧੀ ਹੋਰ ਤਾਜ਼ਾ ਅਪਡੇਟ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਤਾਂ ਅਗਸਤ ਮਹੀਨੇ ਜਿਹੜੀ ਪੈਨਸ਼ਨ ਆਈ ਸੀ, ਉਹ 8 ਤਰੀਕ ਤੋਂ ਲੈ ਕੇ ਲਗਭਗ 10-15 ਤਰੀਕ ਦੇ ਵਿੱਚ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਬੁਢਾਪਾ ਪੈਨਸ਼ਨ ਜਿਹੜੀ ਹੈ ਪਹੁੰਚ ਚੁੱਕੀ ਸੀ, ਹਰ ਇੱਕ ਨੂੰ ਮਿਲ ਚੁੱਕੀ ਸੀ। ਉਸੇ ਤਰੀਕੇ ਨਾਲ ਹੁਣ ਗੱਲ ਕੀਤੀ ਜਾਵੇ ਬੁਢਾਪਾ ਪੈਨਸ਼ਨ ਦੀ, ਤਾਂ ਜਿਹੜੀ ਹੁਣ ਸਤੰਬਰ ਦੀ ਪੈਨਸ਼ਨ ਹੈ ਉਹ ਸੇਮ ਹੀ ਤਰੀਕੇ ਨਾਲ 8 ਤਰੀਕ ਤੋਂ ਲੰਘ ਕੇ ਲਗਭਗ 15 ਸਤੰਬਰ ਤੱਕ ਤੁਹਾਡੇ ਖਾਤਿਆਂ ਦੇ ਵਿੱਚ ਆਉਣੀ ਸ਼ੁਰੂ ਹੋ ਜਾਵੇਗੀ। ਤਾਂ ਬਾਕੀ ਕਈ ਜ਼ਿਲ੍ਹਿਆਂ ਦੇ ਵਿੱਚ ਤਾਂ ਪੈਨਸ਼ਨ ਆ ਵੀ ਚੁੱਕੀ ਹੈ, ਤੁਸੀਂ ਆਪਣੇ ਖਾਤੇ ਚੈੱਕ ਕਰਾ ਸਕਦੇ ਹੋ। ਤਾਂ ਹੁਣ ਇਹ ਪੈਨਸ਼ਨ ਕਿੰਨੀ ਆਈ ਹੈ? ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਐਲਾਨ ਕੀਤਾ ਹੋਇਆ ਕਿ ਬੁਢਾਪਾ ਪੈਨਸ਼ਨ ਜਿਹੜੀ ਹੈ 2500 ਕਰ ਦਿੱਤੀ ਜਾਵੇ, ਕਿਉਂਕਿ ਸਰਕਾਰ ਨੇ ਗਰੰਟੀਆਂ ਦਿੱਤੀਆਂ ਹੋਈਆਂ ਨੇ। ਤਾਂ ਉਸ ਦੌਰਾਨ 2500 ਰੁਪਇਆ ਬੁਢਾਪਾ ਪੈਨਸ਼ਨ ਦਾ ਹਾਲੇ ਕੋਈ ਐਲਾਨ ਸਰਕਾਰ ਦੇ ਵੱਲੋਂ ਨਹੀਂ ਕੀਤਾ ਗਿਆ। ਤਾਂ ਸਰਕਾਰ ਬਹੁਤ ਹੀ ਜਲਦ ਇਹ ਵੀ ਆਪਣਾ ਵਾਅਦਾ, ਗਰੰਟੀ ਜਿਹੜੀ ਹੈ ਪੂਰੀ ਕਰੇਗੀ। ਤਾਂ ਫਿਲਹਾਲ ਜਿਹੜੀ ਆ ਬੁਢਾਪਾ ਪੈਨਸ਼ਨ 1500 ਹੀ ਆਵੇਗੀ ਅਤੇ ਆ ਚੁੱਕੀ ਹੈ ਕਈਆਂ ਦੇ ਖਾਤਿਆਂ ਦੇ ਵਿੱਚ। ਆਪਣੇ ਖਾਤੇ ਤੁਸੀਂ ਬੈਂਕਾਂ ਦੇ ਵਿੱਚ ਜਾ ਕੇ ਚੈੱਕ ਕਰਾ ਸਕਦੇ ਹੋ। ਬੁਢਾਪਾ ਪੈਨਸ਼ਨ ਤੁਹਾਡੀ ਤੁਹਾਡੇ ਖਾਤਿਆਂ ਵਿੱਚ ਪਹੁੰਚ ਚੁੱਕੀ ਹੈ ਕਈਆਂ ਦੇ 'ਚ, ਤੇ ਕਈਆਂ ਜ਼ਿਲ੍ਹਿਆਂ ਦੇ ਵਿੱਚ ਇੱਕ ਦੋ ਦਿਨ ਲੇਟ ਜਿਹੜੀ ਆ ਹੋ ਸਕਦੀ ਹੈ, ਪਰ ਪੈਨਸ਼ਨ ਜਿਹੜੀ ਹੈ ਸਾਰਿਆਂ ਨੂੰ ਹੀ ਮਿਲੇਗੀ। ਜੇ ਤੁਹਾਡੀ ਪੈਨਸ਼ਨ ਬੰਦ ਹੋ ਚੁੱਕੀ ਹੈ ਤਾਂ ਤੁਸੀਂ ਪੈਨਸ਼ਨ ਦਫ਼ਤਰ ਵਿੱਚ ਜਾ ਕੇ ਮੁੜ ਤੋਂ ਜਿਹੜੀ ਹੈ ਪੈਨਸ਼ਨ ਸ਼ੁਰੂ ਕਰਵਾ ਸਕਦੇ ਹੋ। ਆਪਣੇ ਦਸਤਾਵੇਜ਼ ਤੁਹਾਨੂੰ ਮੁੜ ਤੋਂ ਜਮ੍ਹਾਂ ਕਰਾਉਣੇ ਹੋਣਗੇ। ਤਾਂ ਇਹ ਜਿਹੜੀ ਜਾਣਕਾਰੀ ਆਪਣੇ ਕੋਲ ਪਹੁੰਚੀ ਸੀ ਬੁਢਾਪਾ ਪੈਨਸ਼ਨ ਦੀ। ਤਾਂ ਇਸ ਸੰਬੰਧੀ ਹੋਰ ਤਾਜ਼ਾ ਅਪਡੇਟ ਜਾਣਕਾਰੀਆਂ ਜਾਣਨ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤਦ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।